ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ ਕਿ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ, ਕਿ ਆਪਣੇ ਵੱਡੇ ਵਡੇਰਿਆਂ ਦੀ ਜਿਹੜੀ ਕੌਮ ਆ, ਉਹਨਾਂ ਦੀਆਂ ਕੁਰਬਾਨੀਆਂ, ਉਹਨਾਂ ਦੀਆਂ ਯਾਦਾਂ ਨੂੰ ਯਾਦ ਰੱਖਦੀਆਂ ਨੇ, ਉਹ ਕੌਮਾਂ ਜਿਹੜੀਆਂ ਵਾ ਉਹ ਹਮੇਸ਼ਾ ਰਾਜ ਕਰਦੀਆਂ ਨੇ ਤੇ ਉਹ ਕੌਮਾਂ ਹੀ ਅੱਗੇ ਵਧਦੀਆਂ ਨੇ। ਸੋ ਅੱਜ ਅਸੀਂ ਇੱਥੇ ਖਲੋਤੇ ਹਾਂ ਪਿੰਡ ਵਡਾਲਾ ਵਿੱਚ, ਜਿੱਥੇ ਕਿ ਇਹ ਸਿੱਖ ਧਰਮ ਦੀ ਸਿੱਖ ਫੁਲਵਾੜੀ ਨੂੰ ਵਾਧਾ ਫੁੱਲਾ ਰੱਖਣ ਵਾਸਤੇ ਸਿੱਖ ਮਿਸ਼ਨਰੀ ਕਾਲਜ ਵੱਲੋਂ ਬੱਚਿਆਂ ਦੀ ਜਿਹੜੀ ਆ ਗੁਰਮਤਿ ਪ੍ਰੀਖਿਆ ਲਈ ਜਾਂਦੀ ਆ, ਜਿਹੜੀ ਪ੍ਰੀਖਿਆ ਪਿਛਲੇ ਦਿਨੀ ਹੋਈ ਸੀ ਤੇ ਇਹ ਪ੍ਰੀਖਿਆ ਜਿਹੜੀ ਉਹਦੇ ਵਿੱਚ ਬਾਅਦ ਚ ਪੇਪਰ ਜਿਹੜੇ ਉਹ ਵੀ ਚੈੱਕ ਕੀਤੇ ਜਾਂਦੇ ਆ। ਤੇ ਸਾਹਮਣੇ ਤੁਹਾਨੂੰ ਮੈਂ ਵਿਖਾ ਦਿੰਦੇ ਨੇ, ਮੇਰੇ ਨਾਲ ਮੌਜੂਦ ਨੇ ਸਰਦਾਰ ਮਨਵੀਰ ਸਿੰਘ ਜੀ ਵਡਾਲਾ ਤੇ ਸਾਡੇ ਮਾਤਾ ਜੀ ਉਹ ਵੀ ਮੌਜੂਦ ਨੇ ਤੇ ਭਾਈ ਗਿਆਨ ਸਿੰਘ ਜੀ ਭੋਮਾ ਇਹ ਵੀ ਸਾਡੇ ਕੋਲ ਮੌਜੂਦ ਨੇ। ਇਹ ਸਾਰੀ ਜਿਹੜੀ ਸੇਵਾ ਪੇਪਰ ਚੈੱਕ ਕਰਨ ਦੀ ਸਾਰੇ ਆਪਾਂ ਰਲ ਮਿਲ ਕੇ ਕਰਦੇ ਆ। ਤੇ ਇਹ ਵੀ ਵੀਰ ਜੀ ਹੋਣਾ ਨੇ ਤੇ ਮਾਤਾ ਜੀ ਹੋਣੀ, ਇਹ ਵੀ ਬੜੇ ਪੁਰਾਤਨ ਪਰੇ ਬੜੇ ਪੁਰਾਣੇ ਸਮੇਂ ਤੋਂ ਮੈਂ ਵੇਂਹਦਾ ਵੀ ਕਾਫੀ ਚਿਰਾਂ ਤੋਂ ਇਹ ਜਿਹੜੇ ਆ ਧਾਰਮਿਕ ਨਾਲ ਧਰਮ ਨਾਲ ਜੁੜਿਆ ਸਾਰਾ ਹੀ ਪਰਿਵਾਰ। ਤੇ ਇਹ ਸਤਿਗੁਰੂ ਪਾਤਸ਼ਾਹ ਦੀ ਬੜੀ ਮਿਹਰ ਹੈ ਇਹਨਾਂ ਇਸ ਪਰਿਵਾਰ ਉੱਤੇ। ਤੇ ਇਹ ਇਸੇ ਤਰ੍ਹਾਂ ਹੀ ਜਿੱਥੇ ਜਿੱਥੇ ਕਿ ਗੁਰਦੁਆਰਾ ਸਾਹਿਬ ਇੱਕ ਇਹ ਵੀ ਸੇਵਾ ਜਿਹੜੀ ਮਾਤਾ ਜੀ ਹੋਣੀ ਨਿਭਾਉਂਦੇ ਆ ਤੇ ਬੜੇ ਚਿਰ ਤੋਂ ਨਿਭਾਉਂਦੇ ਆ ਰਹੇ ਤੇ ਸਾਰਾ ਪਰਿਵਾਰ ਹੀ ਜਿਹੜਾ ਗੁਰਮਤਿ ਨਾਲ ਜੁੜਿਆ ਵਾ। ਤੇ ਅੱਜ ਅਸੀਂ ਇੱਥੇ ਇਹਨਾਂ ਨੂੰ ਛੋਟਾ ਜਿਹਾ ਇੱਕ ਸਨਮਾਨ, ਇਹਨਾਂ ਨੂੰ ਪੇਪਰ ਜਿਹੜੇ ਚੈੱਕ ਕੀਤੇ ਆ ਇਹਨਾਂ ਦੇ ਪਰਿਵਾਰ ਨੇ ਆਪਣੇ ਲੈਵਲ ਤੇ ਕੀਤੇ, ਸਾਰਿਆਂ ਬੱਚਿਆਂ ਨੇ ਕੀਤੇ ਆ ਤੇ ਇਹਨਾਂ ਨੇ ਮਾਤਾ ਜੀ ਉਹਨਾਂ ਨੇ ਵੀ ਚੈੱਕ ਕੀਤੇ ਆ ਤੇ ਇਹਨਾਂ ਨੂੰ ਇੱਕ ਛੋਟਾ ਜਿਹਾ ਸਨਮਾਨ ਦੇਣ ਵਾਸਤੇ ਆਏ ਆ। ਤੇ ਮੈਂ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਕਰਦਾ ਵਾਂ ਕਿ ਸਾਡੇ ਕੋਲ ਇੰਨੀਆਂ ਇੰਨੀਆਂ ਵਧੀਆ ਜਿਹੜੇ ਸ਼ਖਸੀਅਤਾਂ ਸਾਡੇ ਕੋਲ ਮੌਜੂਦ ਨੇ। ਸੋ ਸਾਡੇ ਕੋਲ ਮੌਜੂਦ ਨੇ ਵੀਰ ਜੀ ਮਨਵੀਰ ਸਿੰਘ ਜੀ, ਜਿਹੜੇ ਕਿ ਜਿੱਥੇ ਇੱਕ ਇਨਸਾਨ ਚੰਗੇ ਇਨਸਾਨ ਨੇ, ਉੱਥੇ ਇਹਨਾਂ ਦੀ ਬਹੁਤ ਹੀ ਵਧੀਆ ਸੋਚ ਆ ਸਮਾਜ ਪ੍ਰਤੀ, ਧਰਮ ਪ੍ਰਤੀ, ਧਰਮ ਨੂੰ ਅੱਗੇ ਵਧਾਉਣ ਵਾਸਤੇ, ਸਮਾਜ ਨੂੰ ਚੰਗੀ ਸਿੱਖਿਆ ਦੇਣ ਵਾਸਤੇ। ਮੈਂ ਇਹ ਕਹੂੰਗਾ ਕਿ ਸਰਦਾਰ ਮਨਵੀਰ ਸਿੰਘ ਇਹ ਵੀ ਦੋ ਲਫ਼ਜ਼ ਆਪਣੇ ਜਿਹੜੇ ਆ ਸਾਡੇ ਨਾਲ ਸਾਂਝੇ ਕਰਨ। ਹਾਂਜੀ ਵੀਰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਪਹਿਲਾਂ ਦੱਸ ਹੀ ਦਿੱਤਾ ਹੈ ਸਤਿਕਾਰਯੋਗ ਭਾਈ ਸਾਹਿਬ ਭਾਈ ਪ੍ਰਤਾਪ ਸਿੰਘ ਜੀ, ਜਿਹੜੇ ਕਿ ਹਮੇਸ਼ਾ ਹੀ ਗੁਰਮਤਿ ਦੇ ਪ੍ਰਚਾਰ ਲਈ, ਖਾਸ ਕਰਕੇ ਬੱਚਿਆਂ ਆਉਣ ਵਾਲੀ ਪਨੀਰੀ ਨੂੰ ਸਾਂਭਣ ਵਾਸਤੇ ਉਹਨਾਂ 'ਚ ਸਿੱਖ ਧਰਮ ਪ੍ਰਤੀ ਕੀ ਕੁਰਬਾਨੀਆਂ ਹੋਈਆਂ ਨੇ, ਕੀ ਉਹਨਾਂ ਨੇ ਪੂਰਨੇ ਪਾਏ ਨੇ ਸਾਡੇ ਵੱਡ ਵਡੇਰਿਆਂ ਨੇ, ਤੇ ਉਹਨਾਂ ਬਾਰੇ ਬੱਚਿਆਂ ਦੇ ਵਿੱਚ ਸਕੂਲ ਲੈਵਲ ਤੇ ਪਿੰਡ ਲੈਵਲ ਦੇ ਉੱਤੇ ਬੜੇ ਚਿਰ ਤੋਂ ਅਸੀਂ ਵੇਖਦੇ ਆ ਰਹੇ ਹਾਂ ਕਿ ਬੜੇ ਸਾਲਾਂ ਤੋਂ ਇਹ ਆਪਣੇ ਮਿਸ਼ਨ ਦੇ ਵਿੱਚ ਚੱਲ ਰਹੇ ਨੇ। ਤੇ ਚਾਹੇ ਬੱਚਿਆਂ ਦੇ ਧਾਰਮਿਕ ਪੇਪਰ ਲੈਣੇ ਹੋਣ ਜਾਂ ਕੋਈ ਹੋਰ ਦਸਤਾਰ ਮੁਕਾਬਲੇ ਹੋਣ, ਗੁਰਬਾਣੀ ਕੰਠ ਮੁਕਾਬਲੇ ਹੋਣ, ਇਹ ਸਾਰੀਆਂ ਸੇਵਾਵਾਂ ਭਾਈ ਪ੍ਰਤਾਪ ਸਿੰਘ ਜੀ ਵੱਲੋਂ ਕੀਤੀਆਂ ਜਾਂਦੀਆਂ ਨੇ। ਤੇ ਇਹਨਾਂ ਨੇ ਸਾਨੂੰ ਮੌਕਾ ਦਿੱਤਾ ਸੀਗਾ ਕਿ ਬੱਚਿਆਂ ਦੇ ਪੇਪਰ ਲਏ ਸਨ ਪਿੱਛੇ ਜੇ, ਤੇ ਉਹਨਾਂ ਦੇ ਪੇਪਰ ਚੈੱਕ ਕਰਨੇ, ਤੇ ਉਹ ਕਾਫੀ ਸਾਰੇ ਪੇਪਰ ਸਨ, ਤੇ ਮਾਤਾ ਜੀ ਹੁਣਾਂ ਨੇ, ਸਾਡੇ ਬੱਚਿਆਂ ਨੇ ਵੀ ਉਹ ਪੇਪਰ ਚੈੱਕ ਕੀਤੇ। ਤੇ ਕਿਉਂਕਿ ਇਹ ਮਕਸਦ ਵੀ ਦੱਸ ਕੇ ਗਏ ਸਨ ਕਿ ਜਦੋਂ ਹੁਣ ਇਹ ਪੇਪਰ ਜਿਹੜੇ ਚੈੱਕ ਕਰਨਗੇ ਤੇ ਉਹਦੇ ਨਾਲ ਪੇਪਰ ਚੈੱਕ ਕਰਨ ਵਾਲਿਆਂ ਦੀ ਨੌਲੇਜ ਦੇ ਵਿੱਚ ਵੀ ਵਾਧਾ ਜਿਹੜਾ ਆ ਇਸ ਵਿਸ਼ੇ ਦੇ ਪ੍ਰਤੀ ਹੋਊਗਾ। ਤੇ ਉਹ ਵਾਕਈ ਅਸੀਂ ਵੇਖਿਆ ਕਿ ਜਦੋਂ ਬੱਚਿਆਂ ਨੇ ਪੇਪਰ ਚੈੱਕ ਕੀਤੇ ਤੇ ਉਹਨਾਂ ਦੀ ਨੌਲੇਜ ਦੇ ਵਿੱਚ ਵੀ ਜਿਹੜਾ ਆ ਜੋ ਵਿਸ਼ਾ ਸੀਗਾ ਦਸ ਗੁਰੂ ਸਾਹਿਬਾਨਾਂ ਦੀ ਜੀਵਨੀ ਜਾਂ ਸਾਡੇ ਜਿਹੜੇ ਸਿੱਖ ਸ਼ਹੀਦ ਉਹਨਾਂ ਦੀਆਂ ਜੀਵਨੀਆਂ ਬਾਰੇ ਸਾਰਾ ਵਿਸ਼ਾ ਸੀਗਾ। ਤੇ ਅਸੀਂ ਬਹੁਤ ਹੀ ਜਿਹੜਾ ਆ ਵਧੀਆ ਮਹਿਸੂਸ ਕਰ ਰਹੇ ਹਾਂ। ਪਰਮਾਤਮਾ ਦੇ ਕਿਆ ਅਸੀਂ ਧੰਨਵਾਦ ਕਰਦੇ ਹਾਂ, ਭਾਈ ਸਾਹਿਬ ਦਾ ਧੰਨਵਾਦ ਕਰਦੇ ਹਾਂ, ਗੁਰੂ ਸਾਹਿਬ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਇਹ ਸੇਵਾ ਜਿਹੜੀ ਆ ਸਾਡੇ ਕੋਲੋਂ ਜਿਹੜੀ ਆ ਆਪ ਹੀ ਗੁਰੂ ਸਾਹਿਬ ਨੇ ਜਿਹੜੀ ਆ ਲਈ ਆ। ਤੇ ਬੇਨਤੀ ਹੈ ਕਿ ਅਸੀਂ ਸਾਰੇ ਇਸੇ ਤਰੀਕੇ ਦੇ ਨਾਲ ਰਲ ਮਿਲ ਕੇ ਆਪਣੀ ਬੱਚਿਆਂ ਦੇ ਪ੍ਰਤੀ, ਆਪਣੇ ਨੌਜਵਾਨਾਂ ਦੇ ਪ੍ਰਤੀ, ਆਉਣ ਵਾਲੀ ਪੀੜ੍ਹੀ, ਕਿਉਂਕਿ ਜੇ ਅਸੀਂ ਇਹ ਉਦਮ ਉਪਰਾਲੇ ਨਹੀਂ ਕਰਾਂਗੇ ਤੇ ਫਿਰ ਸਾਡਾ ਸਮਾਜ ਕਿਸ ਤਰੀਕੇ ਦਾ ਨਾਲ ਸੁਧਰੇਗਾ, ਸੁਧਰੇਗਾ ਕਿ ਨਹੀਂ ਸੁਧਰੇਗਾ, ਇਹ ਇੱਕ ਜਿਹੜਾ ਵਿਸ਼ਾ ਜ਼ਰੂਰ ਬਣ ਜਾਂਦਾ। ਜੇ ਅਸੀਂ ਅੱਜ ਕੋਈ ਚੰਗਾ ਬੂਟਾ ਲਾ ਰਹੇ ਹਾਂ ਤੇ ਕੁਦਰਤੀ ਇਹ ਸੁਭਾਵਿਕ ਆ ਕਿ ਆਉਣ ਵਾਲੇ ਸਮੇਂ 'ਚ ਉਹ ਸਾਨੂੰ ਵਧੀਆ ਛਾਂ ਜਿਹੜਾ ਆ ਦੇਵੇਗਾ। ਜੇ ਅਸੀਂ ਇਸ ਤਰੀਕੇ ਦੀ ਸੋਚ ਨਹੀਂ ਰੱਖਦੇ ਤੇ ਫਿਰ ਮੈਂ ਕਹਿ ਸਕਦਾ ਕਿ ਅਸੀਂ ਸ਼ਾਇਦ ਅਸੀਂ ਆਪਣੇ ਆਪ ਪ੍ਰਤੀ ਵੀ ਮਤਲਬ ਪ੍ਰਸਤ ਹਾਂ। ਗੁਰੂ ਸਾਹਿਬ ਕਿਰਪਾ ਕਰਨ ਇਸੇ ਤਰੀਕੇ ਨਾਲ ਅਸੀਂ ਸਾਰੇ ਰਲ ਮਿਲ ਕੇ ਆਪਣੇ ਬੱਚਿਆਂ ਤੇ ਨੌਜਵਾਨਾਂ ਪ੍ਰਤੀ ਇਹ ਉਦਮ ਉਪਰਾਲੇ ਜਾਰੀ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਇਹ ਸਨ ਵੀਰ ਜੀ ਮਨਵੀਰ ਸਿੰਘ ਜੀ, ਜਿਨ੍ਹਾਂ ਨੇ ਬੜੇ ਹੀ ਵਿਸਤਾਰ ਨਾਲ ਆਪ ਜੀ ਨੂੰ ਦੱਸਿਆ, ਕਿਉਂਕਿ ਇਹ ਵੀ ਬੜੀ ਇਹਨਾਂ ਦੀ ਵੀ ਬੜੀ ਇੱਕ ਸੇਵਾ ਵਾ ਜਿਹੜੀ ਕਿ ਚੰਗੀ ਸੋਚ ਸਮਾਜ ਨੂੰ ਅੱਗੇ ਚੰਗੀ ਮਤਲਬ ਕਿ ਅੱਗੇ ਲੈ ਕੇ ਜਾਣਾ, ਚੰਗੀ ਸੋਚ ਨੂੰ ਅੱਗੇ ਲੈ ਕੇ ਜਾਣਾ ਨੌਜਵਾਨਾਂ ਪ੍ਰਤੀ। ਸੋ ਜਿੱਥੇ ਅੱਜ ਅਸੀਂ ਇਹ ਪੇਪਰਾਂ ਬਾਰੇ ਗੱਲ ਕੀਤੀ ਆ, ਉੱਥੇ ਆਪਾਂ ਇਹ ਵੀ ਸੰਗਤ ਨੂੰ ਕਹਿਣਾ ਚਾਹਾਂਗੇ ਕਿ ਆਪਾਂ ਨੂੰ ਪਤਾ ਕਿ ਦਸੰਬਰ ਮਹੀਨਾ ਚੱਲ ਰਿਹਾ ਤੇ ਦਸੰਬਰ ਮਹੀਨੇ ਵਿੱਚ ਜਿਹੜਾ ਵਾ ਪੋਹ ਮਹੀਨਾ ਸ਼ੁਰੂ ਹੋਣਾ ਤੇ ਉਹਦੇ ਵਿੱਚ ਜਿਹੜੀਆਂ ਸ਼ਹੀਦੀਆਂ ਦਾ ਜਿਹੜਾ ਵਾ ਸਾਰਾ ਪੰਦਰਵਾੜਾ ਚੱਲਦਾ ਵਾ। ਤੇ ਸਿੱਖ ਕੌਮ ਨੂੰ ਚਾਹੀਦਾ ਕਿ ਜਿੱਥੇ ਜਿੱਥੇ ਵੀ ਗੁਰਸਿੱਖ ਪਿਆਰੇ ਵਸਦੇ ਨੇ, ਉਹ ਵੀ ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਜੋੜਨ ਤੇ ਜਿਹੜੇ ਚੌਹਾਂ ਸਾਹਿਬਜ਼ਾਦਿਆਂ ਨੇ ਸਾਡੇ ਵਾਸਤੇ ਸ਼ਹੀਦੀਆਂ ਦਿੱਤੀਆਂ ਵਾ, ਜਿਨ੍ਹਾਂ ਨੂੰ ਕਿਤੇ ਇਹਨੇ ਡਰਾਵੇ ਦਿੱਤੇ ਗਏ, ਬੜੇ ਲਾਲਚ ਦਿੱਤੇ ਗਏ, ਪਰ ਉਹਨਾਂ ਨੇ ਜਿਹੜਾ ਸੂਬੇ ਨੂੰ ਜਵਾਬ ਦਿੱਤਾ, ਸਾਹਿਬਜ਼ਾਦਿਆਂ ਹੱਸ ਕੇ ਕਹਿਆ ਸੂਬੇ ਪਰਬਤ ਦਾਬਿਆਂ ਨਾਲ ਨਹੀਂ ਹਿੱਲ ਜਾਂਦੇ, ਪੁੱਤ ਹੋਣ ਜਿਹੜੇ ਸ਼ੇਰ ਬੱਬਰਾਂ ਦੇ ਕਦੇ ਭੇਡਾਂ ਵਿੱਚ ਨਹੀਂ ਰਲ ਜਾਂਦੇ। ਸੋ ਸਾਨੂੰ ਵੀ ਆਪਣੀ ਜਿਹੜੀ ਆ ਸਿੱਖ ਕੌਮ ਦੀ ਵੱਖਰੀ ਪਛਾਣ ਜਿਹੜੀ ਆ ਉਹ ਰੱਖਣੀ ਚਾਹੀਦੀ ਆ, ਸਾਫ ਸੁਥਰਾ ਰਹਿਣਾ ਚਾਹੀਦਾ ਤੇ ਗੁਰੂ ਵਾਲੇ ਬਣਨਾ ਚਾਹੀਦਾ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਤੁਸੀਂ ਵੇਖ ਰਹੇ ਜੇ Wattan Di Mitti channel. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।